ਸਾਰੇ ਟਰੈਕਟਰ ਹੀ ਆਪਣੇ ਕੋਲੇ ਪੰਜਾਬ ਨੰਬਰ ਨੇ।
ਜੀ ਬਾਈ।
ਆਪਾਂ ਪਹਿਲਾਂ ਦੱਸ ਦਿੰਦੇ ਹਾਂ ਵੀਡੀਓ 'ਚ, ਜਿਵੇਂ ਇਹ ਟਰੈਕਟਰ ਆ ਬਾਈ ਮਾਡਲ ਆ, ਛਪੰਜਾ ਵੀ, ਨੌ ਸੌ ਘੰਟਾ ਚੱਲਿਆਗਾ।
ਜੀ।
ਅੱਜ ਆਪਣੇ ਕੋਲ ਚਾਲੀ ਤੋਂ ਪੰਤਾਲੀ ਟਰੈਕਟਰ ਖੜੇ ਆ ਇਸ ਟਾਈਮ।
ਟਰੈਕਟਰ ਚਾਲੀ ਪੰਤਾਲੀ ਟਰੈਕਟਰ ਖੜੇ ਆ, ਇੰਨੇ ਕੁ ਤਕਰੀਬਨ ਹੁੰਦੇ ਆ।
ਹਾਂਜੀ, ਹੁੰਦੇ ਹੁੰਦੇ ਆ ਜੀ।
ਆ ਸਾਰੇ ਬਾਈ ਜਿੰਨੇ ਟਰੈਕਟਰ ਇਧਰਲੇ ਪਾਸੇ ਖੜੇ ਆ, ਇਹ ਟਰੈਕਟਰ ਵਿੱਚ ਕੱਟੇ ਹੋਏ ਆ। ਜਿਵੇਂ ਕਿਸੇ ਨੇ ਨਵਾਂ ਮਾਡਲ ਲੈ ਲੈਂਦਾ ਵਿੱਚ ਕਟਾ ਕੇ ਪੁਰਾਣੇ ਟਰੈਕਟਰ, ਉਵੇਂ ਟਰੈਕਟਰ ਖੜੇ ਆ।
ਘੱਟ ਰੇਟ ਵਾਲੇ ਟਰੈਕਟਰ ਨੇ ਇਹ। ਬੱਤੀ ਦੀ ਦੋ ਹਜ਼ਾਰ ਬਾਈ ਮਾਡਲ ਆ ਜੀ, ਆਰ ਸੀ ਤੇਈ ਦੀ ਇਹਦੀ, ਪਚਵੰਜਾ ਐਚ ਪੀ ਦੇ ਵਿੱਚ ਆ, ਹਜੇ ਅਠਾਰਾਂ ਘੰਟੇ ਚੱਲਿਆ ਸਿਰਫ, ਸਿਰਫ ਅਠਾਰਾਂ ਘੰਟੇ ਚੱਲਿਆ ਜੀ।
ਜੀ ਜੀ। ਸਿਰਫ ਅਠਾਰਾਂ ਘੰਟੇ ਚੱਲਿਆ, ਇਹ ਕੀ ਚੱਕਰ ਆ?
ਇਹ ਟਰੈਕਟਰ ਖੜਾ ਹੀ ਰਿਹਾ ਜੀ, ਬੰਦੇ ਬਾਹਰ ਬੂਰ ਚਲੇ ਗਏ ਜੀ, ਅਠਾਰਾਂ ਘੰਟੇ ਚੱਲਿਆ ਹਜੇ।
ਨੌ ਸੌ ਅਠੱਤਰ ਸਵਰਾਜ
ਇਹ ਆਪਣੇ ਕੋਲ ਦੋ ਹਜ਼ਾਰ ਨੌ ਮਾਡਲ ਆ ਜੀ, ਇਹ ਗਿਣਤੀ ਦੇ ਟਰੈਕਟਰ ਹੀ ਆ ਪੰਜਾਬ 'ਚ।
ਦੋ ਹਜ਼ਾਰ ਨੌ ਮਾਡਲ ਆ। ਇਹ ਤਾਂ ਰੇਅਰ ਹੀ ਆ ਮੇਰੇ ਖਿਆਲ ਨਾਲ ਜਮਾ।
ਹਾਂਜੀ, ਅੱਸੀ ਪਾਵਰ ਦਾ ਟਰੈਕਟਰ ਆ ਇਹ, ਤਿੰਨ ਸਪੀਡ ਕਰਾਰੋ ਗੇਅਰ, ਚਾਰ ਬਾਈ ਚਾਰ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਹੂੰ ਜੀ। ਬਈ ਜੇ ਕਿਸੇ ਨੇ ਲੋਨ ਵਗੈਰਾ ਕਰਵਾਉਣਾ ਹੋਵੇ ਉਹ ਕਰਵਾ ਦਿੰਦੇ ਹੋ?
ਉਹ ਹਾਂ, ਪਰ ਇਹ ਟਰੈਕਟਰ ਤੇ ਕਰਵਾ ਦਿੰਦੇ ਆ, ਗਿਆਰਾਂ ਮਾਡਲ ਤੋਂ ਉੱਪਰ ਨੂੰ ਲੋਨ ਆਉਣਾਗਾ ਤੇ ਉਹ ਘੱਟ ਡੇਢ ਤੋਂ ਦੋ ਲੱਖ ਰੁਪਈਆ ਲੱਗਦੀ ਹੈ ਜੀ।
ਗਿਆਰਾਂ ਮਾਡਲ ਉੱਤੇ ਲੋਨ ਹੋਵੇ, ਕਿੰਨੀ ਕੁ ਡਾਊਨ ਪੇਮੈਂਟ ਲੱਗਦੀ ਹੈ? ਡੇਢ ਕੁ ਲੱਖ, ਡੇਢ ਤੋਂ ਦੋ ਲੱਖ ਰੁਪਇਆ ਦੇ ਕੇ ਟਰੈਕਟਰ ਤੁਸੀਂ ਲਿਆ ਸਕਦੇ ਹੋ ਨਾ।
ਹਾਂਜੀ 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 ਮਾਡਲ ਆ, ਡਬਲ ਟੈਂਕੀ ਵਾਲਾ।
ਐਕਸਲ ਮਾਡਲ ਆ, ਡਬਲ ਟੈਂਕੀ ਵਾਲਾ। ਤੇ ਟਰੈਕਟਰ ਚੈੱਕ ਕਰੋ ਬਾਈ ਤੁਸੀਂ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੇ ਟਰੈਕਟਰ ਕਿੱਡਾ ਦੇਖੋ ਪਹਿਲਾਂ ਨਾ। ਤੇ ਕੀ ਇਹਦਾ ਰੇਟ ਵੀਰੇ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜਾਬ ਨੰਬਰ ਆ ਵੀ ਟਰੈਕਟਰ,
ਪੰਜਾਬ ਨੰਬਰ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਬਾਈ,
ਓਰੀਜਨਲ ਅਠਾਰਾਂ ਸੌ ਘੰਟੇ ਚੱਲਿਆ, ਅਠਾਰਾਂ ਸੌ ਘੰਟੇ ਓਰੀਜਨਲ ਚੱਲਿਆ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਆ।
ਅਠਾਰਾਂ ਸੌ ਘੰਟਾ ਓਰੀਜਨਲ ਚੱਲਿਆ ਜੀ, ਸਾਰਾ ਕੁਝ ਨਾਲ ਆ ਜੀ। ਠੀਕ ਹੈ।
ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਮੈਂ ਬਾਈ ਪਿੰਡ ਸੰਘੇੜੇ ਦੇ ਵਿੱਚ ਖੜਾ। ਬਾਈ ਉਹਨਾਂ ਨੇ ਆਪਾਂ ਪਹਿਲਾਂ ਹੀ ਵੀਡੀਓ ਕਰਦੇ ਆਂ ਧਾਲੀਵਾਲ ਟਰੈਕਟਰ ਗੈਰੇਜ ਵਾਲਿਆਂ ਕੋਲ ਹਨਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨੇ ਟਰੈਕਟਰ ਇਹਨਾਂ ਦੇ ਕੋਲ ਸਾਫ਼ ਖੜੇ ਆ, ਇੰਨੇ ਟਰੈਕਟਰ ਸਾਫ਼ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ, ਜਾਂ ਤਾਂ ਸ਼ੋਰੂਮ ਦੇ ਵਿੱਚੋਂ ਮਿਲਣਗੇ ਜਾਂ ਇਹਨਾਂ ਕੋਲੋਂ ਮਿਲਣਗੇ। ਬਾਈ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਬਾਈ ਲੋਕੇਸ਼ਨ ਮਾੜੀ ਪ੍ਰੋਪਰ ਬੋਲਦੀ ਵੀ ਕਿੱਥੇ ਕਿਹੜੀ ਲੋਕੇਸ਼ਨ ਆ ਵੀ ਕੀ ਸਰ।
ਆਪਣਾ ਬਰਨਾਲੇ ਕੋਲੇ ਸੰਘੇੜਾ ਪਿੰਡ ਆ ਜੀ, ਲੁਧਿਆਣਾ ਰੋਡ ਦੇ ਉੱਪਰ ਆ, ਧਾਲੀਵਾਲ ਟਰੈਕਟਰ ਗੈਰੇਜ ਆਪਣੇ ਸ਼ੋਰੂਮ ਦਾ ਨਾਮ ਆ।
ਜੀ ਬਾਈ ਠੀਕ ਆ ਬਾਈ।
ਹਾਂਜੀ,
ਤੇ ਕਿੰਨੇ ਕੁ ਬਾਈ ਟਰੈਕਟਰ ਅੱਜ ਅੱਜ ਕਿੰਨੇ ਖੜੇ ਆ ਟਰੈਕਟਰ?
ਅੱਜ ਆਪਣੇ ਕੋਲ ਚਾਲੀ ਤੋਂ ਪੰਤਾਲੀ ਟਰੈਕਟਰ ਖੜੇ ਆ ਇਸ ਟਾਈਮ।
ਚਾਲੀ ਪੰਤਾਲੀ ਟਰੈਕਟਰ ਖੜੇ ਆ, ਇੰਨੇ ਕੁ ਤਕਰੀਬਨ ਹੁੰਦੇ ਆ ਬਾਈ।
ਹਾਂਜੀ, ਹੁੰਦੇ ਹੁੰਦੇ ਆ ਜੀ।
ਚਾਲੀ ਪੰਤਾਲੀ ਟਰੈਕਟਰ ਤੁਹਾਨੂੰ ਇਹਨਾਂ ਦੇ ਕੋਲ ਦੇਖਣ ਨੂੰ ਮਿਲਣਗੇ ਤਕਰੀਬਨ, ਇੰਨੇ ਕੁ ਟਰੈਕਟਰ ਇਹਨਾਂ ਦੇ ਕੋਲੇ ਖੜੇ ਹੀ ਹੁੰਦੇ ਆ ਨਾ। ਤੇ ਬਾਈ ਆ ਫਿਰ ਫੋਰ ਬਾਈ ਫੋਰ ਤੋਂ ਸ਼ੁਰੂ ਕਰ ਲਈਏ ਪੰਜਾਬੀ ਤੋਂ।
ਹਾਂਜੀ ਹਾਂ, ਆਪਣੇ ਕੋਲੇ ਸਾਰੇ ਟਰੈਕਟਰ ਹੀ ਸਾਰੇ ਟਰੈਕਟਰ ਹੀ ਆਪਣੇ ਕੋਲੇ ਪੰਜਾਬ ਨੰਬਰ ਨੇ।
ਬਾਈ ਪਹਿਲਾਂ ਤਾਂ ਟਰੈਕਟਰ ਦੀ ਕੰਡੀਸ਼ਨ ਦਿਖਾ ਜੀ ਬਾਈ।
ਆਪਾਂ ਪਹਿਲਾਂ ਦੱਸ ਦਿੰਦੇ ਹਾਂ ਵੀਡੀਓ 'ਚ, ਜਿਵੇਂ ਇਹ ਟਰੈਕਟਰ ਆ ਬਾਈ ਮਾਡਲ ਆ, ਛਪੰਜਾ ਵੀ, ਨੌ ਸੌ ਘੰਟਾ ਚੱਲਿਆਗਾ, ਡਿਮਾਂਡ ਹੈਗੀ ਇਹਦੀ ਸਾਢੇ ਬਾਰਾਂ ਲੱਖ ਰੁਪਇਆ।
ਜੀ ਜੀ। ਸਾਢੇ ਬਾਰਾਂ ਲੱਖ ਰੁਪਏ ਡਿਮਾਂਡ ਆ ਬਾਈ। ਨੇੜੇ ਹੋ ਕੇ ਮਾੜਾ ਟਰੈਕਟਰ ਦੀ ਕੰਡੀਸ਼ਨ ਇੱਕ ਵਾਰ ਦਿਖਾ ਦੇ, ਕਿਉਂਕਿ ਅੱਖਾਂ 'ਚ ਦੇਖਣ ਤੋਂ ਜਿੰਨੀ ਸਾਫ਼ ਕੰਡੀਸ਼ਨ ਦਿਸਦੀ ਆ ਨਾ, ਅਸੀਂ ਕੋਸ਼ਿਸ਼ ਕਰਾਂਗੇ ਫੋਨ ਦੇ ਵਿੱਚ ਵੀ ਤੁਹਾਨੂੰ ਉਸ ਹਿਸਾਬ ਨਾਲ ਉਨੀ ਸਾਫ਼ ਕੰਡੀਸ਼ਨ ਦਿਖਾਈ ਜਾਵੇ। ਦੇਖੋ ਕਿੰਨਾ ਸਾਫ਼ ਟਰੈਕਟਰ ਆ, ਨਵੇਂ ਵਰਗਾ ਟਰੈਕਟਰ, ਨਵੇਂ ਵਰਗਾ ਕਿ ਨਵਾਂ ਟਰੈਕਟਰ ਹੀ ਆ। ਤੇ ਫੇਰ ਵੀਰੇ ਇੱਧਰ ਸਪੈਸ਼ਲ ਐਡੀਸ਼ਨ ਛੱਤੀ ਸੀ
ਇਹ ਛੱਤੀ ਦੀ ਦੋ ਹਜ਼ਾਰ ਬਾਈ ਮਾਡਲ ਆ ਜੀ, ਆਰ ਸੀ ਤੇਈ ਦੀ ਇਹਦੀ, ਪਚਵੰਜਾ ਐਚ ਪੀ ਦੇ ਵਿੱਚ ਆ, ਹਜੇ ਅਠਾਰਾਂ ਘੰਟੇ ਚੱਲਿਆ ਸਿਰਫ, ਸਿਰਫ ਅਠਾਰਾਂ ਘੰਟੇ ਚੱਲਿਆ ਜੀ।
ਜੀ ਜੀ। ਸਿਰਫ ਅਠਾਰਾਂ ਘੰਟੇ ਚੱਲਿਆ, ਇਹ ਕੀ ਚੱਕਰ ਆ?
ਇਹ ਟਰੈਕਟਰ ਖੜਾ ਹੀ ਰਿਹਾ ਜੀ, ਬੰਦੇ ਬਾਹਰ ਬੂਰ ਚਲੇ ਗਏ ਜੀ, ਅਠਾਰਾਂ ਘੰਟੇ ਚੱਲਿਆ ਹਜੇ। ਸਾਊਂਡ ਸਿਸਟਮ ਵਗੈਰਾ, ਬੰਪਰ ਵਗੈਰਾ ਨਾਲ ਹੀ ਆ ਇਹਦੇ।
ਠੀਕ ਆ, ਓਕੇ। ਇਹਦਾ ਕਿੰਨੇ ਦਾ ਮਿਲ ਜੂ ਵੀਰੇ?
ਇਹ ਦੇ ਦਾਂਗੇ ਆਪਾਂ ਅੱਠ ਲੱਖ ਅੱਸੀ ਹਜ਼ਾਰ ਦਾ ਜੀ।
ਅੱਠ ਲੱਖ ਅੱਸੀ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਖੜਾ। ਫਿਰ ਇੱਧਰਲੇ ਪਾਸੇ ਕਬੋਟਾ ਖੜਾ ਜੀ।
ਇਹ ਪੰਤਾਲੀ ਜ਼ੀਰੋ ਇੱਕ ਫੋਰ ਬਾਈ ਫੋਰ ਆ ਜੀ, ਤੇ ਦੋ ਹਜ਼ਾਰ ਬਾਈ ਮਾਡਲ ਆ, ਅੱਠ ਸੌ ਘੰਟਾ ਚੱਲਿਆ, ਵੇਟ ਬੂਟ ਪਿੱਛੇ ਲੱਗੇ ਹੋਏ ਆ, ਤੇ ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪੱਚੀ ਹਜ਼ਾਰ ਰੁਪਇਆ।
ਜੀ ਜੀ ਜੀ। ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਫਿਰ ਇਧਰਲੇ ਪਾਸੇ ਤੁਰੇ ਆਉਂਗੇ, ਟਰੈਕਟਰ ਹੀ ਟਰੈਕਟਰ ਖੜੇ ਆ। ਦੇਖੋ ਇਧਰਲੇ ਪਾਸੇ, ਪਹਿਲਾਂ ਤਾਂ ਨਿਊ ਹਾਲੈਂਡ ਇਧਰਲੇ ਪਾਸੇ ਖੜਾ ਪਚੱਤਰ ਦਸ। ਲਓ ਜੀ,
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ ਟਰੈਕਟਰ।
ਦੋ ਹਜ਼ਾਰ ਵੀਹ ਮਾਡਲ ਆ ਬਾਈ। ਲਓ
ਹਾਂ, ਪੰਜਾਬ ਨੰਬਰ ਹੈ ਵੀ, ਤਿੰਨ ਹਜ਼ਾਰ ਘੰਟਾ ਚੱਲਿਆ, ਐਕਸਲ ਮਾਡਲ ਆ, ਡਬਲ ਟੈਂਕੀ ਵਾਲਾ।
ਜੀ, ਐਕਸਲ ਮਾਡਲ ਆ, ਡਬਲ ਟੈਂਕੀ ਵਾਲਾ। ਤੇ ਟਰੈਕਟਰ ਚੈੱਕ ਕਰੋ ਬਾਈ ਤੁਸੀਂ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੇ ਟਰੈਕਟਰ ਕਿੱਡਾ ਦੇਖੋ ਪਹਿਲਾਂ ਨਾ। ਤੇ ਕੀ ਇਹਦਾ ਰੇਟ ਵੀਰੇ?
ਇਹਦੀ ਡਿਮਾਂਡ ਹੈਗੀ ਆ ਸਾਢੇ ਗਿਆਰਾਂ ਲੱਖ ਰੁਪਇਆ ਜੀ।
ਸਾਢੇ ਗਿਆਰਾਂ ਲੱਖ ਰੁਪਏ ਡਿਮਾਂਡ ਆ। ਟਰੈਕਟਰ ਚੈੱਕ ਕਰੋ ਬਾਈ। ਫਿਰ ਇਧਰਲੇ ਪਾਸੇ ਅਰਜਨ ਨੋਵੋ ਆ ਗਿਆ
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਅਠਵੰਜਾ ਐਚ ਪੀ ਦੇ ਵਿੱਚ ਆ ਇਹ, ਚੇਂਜਰ ਵਾਲਾ ਜਮਾ ਟੌਪ ਮਾਡਲ ਆ, ਦੋ ਹਜ਼ਾਰ ਘੰਟਾ ਚੱਲਿਆ, ਟਾਇਰ ਟੂਰ ਨਾਲ ਦੀ ਆ ਇਹਦੇ।
ਜੀ। ਜੀ ਜੀ। ਟਾਇਰ ਟੂਰ ਨਾਲ ਦੀ।
ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪਚਾਸੀ ਹਜ਼ਾਰ।
ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ। ਇਹਦੀ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਤੇ ਬਾਕੀ ਮੇਨ ਗੱਲ ਵੀ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਪੂਰੀ ਹੁੰਦੀ ਹੈ ਜੀ।
ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆਪਣੀ ਹੈ ਜੀ ਸਾਰੀ। ਜੇ ਕਿਸੇ ਨੇ ਨਾਮ ਕਰਵਾਉਣਾ, ਆਪਾਂ ਟਰੈਕਟਰ ਨਾਮ ਕਰਵਾ ਕੇ ਵੀ ਦੇ ਦਾਂਗੇ, ਉਹ ਕੋਈ ਚੱਕਰ।
ਜੀ ਓਕੇ। ਫਿਰ ਜੌਂਡੀਅਰ
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ, ਟਾਇਰ ਟੂਰ ਨਵੇਂ ਆ ਤੇ ਪੰਜਾਬ ਨੰਬਰ ਹੈ ਵੀ।
ਜੀ। ਜੀ,
ਇਹ ਸਾਢੇ ਚਾਰ ਲੱਖ ਰੁਪਏ ਦਾ ਜੀ।
ਸਾਢੇ ਕੁ ਚਾਰ ਲੱਖ ਰੁਪਏ। ਲਓ ਜੀ। ਫਿਰ ਇਧਰਲੇ ਪਾਸੇ ਚੁਰੰਜਾ ਜ਼ੀਰੋ ਪੰਜ ਆ ਗਿਆ
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਨਾਲ ਦੇ ਟਾਇਰ ਨੇ, ਅੱਗੇ ਟਾਇਰ ਵੀ ਉਹਨੂੰ ਵੱਡੇ ਲੱਗੇ ਹੋਏ ਆ, ਸਾਊਂਡ ਸਿਸਟਮ ਵਗੈਰਾ ਸਾਰਾ ਕੁਝ ਨਾਲ ਹੀ ਆ ਇਹਦੇ।
ਜੀ। ਓਕੇ ਜੀ। ਲਓ ਜੀ, ਚੈੱਕ ਕਰੋ ਬਾਈ ਕੰਡੀਸ਼ਨ ਟਰੈਕਟਰ ਦੀ, ਸਾਊਂਡ ਸਿਸਟਮ ਜਿਵੇਂ ਹੁਣ ਮੰਨ ਕੇ ਚਲੋ ਇਹਦੇ ਸਾਊਂਡ ਸਿਸਟਮ ਲੱਗਿਆ ਹੋਇਆ, ਇਹ ਸਾਰਾ ਕੁਝ ਐਂ ਨਾਲ ਹੀ ਮਿਲ ਜੂ ਹੈ।
ਇਹ ਆਪਾਂ ਨਾਲ ਹੀ ਦੇਵਾਂਗੇ ਜੀ।
ਕੋਈ ਵੀ ਐਕਸੈਸਰੀ ਮਿਲ ਜੂ, ਨਾਲ ਹੀ ਮਿਲ ਜੂਗੀ ਜਿਵੇਂ ਲੱਗੀ ਹੈ ਜਿਹਦੇ।
ਹਾਂਜੀ ਹਾਂਜੀ, ਸਾਰੀ ਅਸੈਸਰੀ ਨਾਲ ਮਿਲੂਗੀ।
ਲਓ ਜੀ, ਫਿਰ ਇਧਰਲੇ ਪਾਸੇ ਜੌਂਡੀਅਰ ਬਵੰਜਾ ਦਸ ਆ ਗਿਆ। ਜੌਂਡੀਅਰ ਬਹੁਤ ਖੜਿਆ ਕਿ ਚੁਰੰਜਾ ਜ਼ੀਰੋ ਪੰਜ ਉਹ ਖੜਾ, ਮੈਂ ਉਹ ਵੀ ਦਿਖਾਊਂਗਾ। ਇਹਦੇ ਬਾਰੇ ਦੱਸੋ ਬਾਈ
ਇਹ ਬਵੰਜਾ ਦਸ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੀਟੀਓ ਆ।
ਜੀ। ਡਬਲ ਡਿਸਟ੍ਰੀਬਿਊਟਰ ਆ, ਡਬਲ ਪੀਟੀਓ ਆ ਤੇ ਇਹ
ਹਾਂਜੀ, ਇਹਦੀ ਡਿਮਾਂਡ ਹੈਗੀ ਆ ਕਿ ਪੰਜ ਲੱਖ ਨੱਬੇ ਹਜ਼ਾਰ ਰੁਪਇਆ।
ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂਗੀ ਜੇ ਇਕੱਲੇ ਇਕੱਲੇ ਬਾਰੇ ਪ੍ਰੋਪਰ ਜਾਣਕਾਰੀ ਦੇਣ ਲੱਗੇ ਜੀ। ਬਾਕੀ ਫੋਨ ਨੰਬਰ ਬਾਈ ਉਹਨਾਂ ਦਾ ਦਵਾਂਗੇ ਉੱਤੇ ਨਾ, ਕਿਉਂਕਿ ਟਰੈਕਟਰ ਬਹੁਤ ਜ਼ਿਆਦਾ ਖੜੇ ਆ ਹਜੇ ਤਾਂ।
ਜੇ ਕਿਸੇ ਨੇ ਹਾਂ ਪ੍ਰਾਈਸ ਵਗੈਰਾ ਪਤਾ ਕਰਨਾ, ਕੋਈ ਫੋਟੋ ਵਗੈਰਾ ਮੰਗਾਉਣੀ ਆ ਟਰੈਕਟਰ ਦੀ, ਉਹ ਆਪਾਂ ਤੋਂ ਮੰਗਾ ਲੈਣਾ।
ਹੂੰ
ਆਪਾਂ ਫਿਲਹਾਲ ਸਾਰੇ ਟਰੈਕਟਰ ਦਿਖਾ ਦਿੰਦੇ ਇੱਕ ਵਾਰੀ ਜਿਹੜੇ।
ਜੀ, ਇਹਦੇ ਬਾਰੇ ਦੱਸੋ ਵੀਰੇ।
ਇਹ ਸਵਰਾਜ ਨੌ ਸੌ ਉਣਹੱਤਰ ਦੋ ਹਜ਼ਾਰ ਬਾਈ ਮਾਡਲ ਹੈ ਜੀ, ਇਹ ਚਾਰ ਸੌ ਘੰਟੇ ਚੱਲਿਆ ਹਲੇ।
ਜੀ ਜੀ।
ਇਹਨਾਂ ਚੋਂ ਆਪਾਂ ਕੋਈ ਵੀ ਟਰੈਕਟਰ ਜੇ ਕਿਸੇ ਨੇ ਰੈਂਟ ਤੇ ਵੀ ਲੈਣਾ ਵੀ, ਰੈਂਟ ਤੇ ਵੀ ਦੇ ਦਿੰਦੇ ਹਾਂ ਟਰੈਕਟਰ।
ਇਹ ਕਿੰਨੇ ਕੁ ਦਾ ਮਿਲ ਜੂਗਾ?
ਇਹ ਦਸ ਲੱਖ ਰੁਪਏ ਦਾ ਜੀ।
ਲਓ ਜੀ, ਫਿਰ ਜੌਂਡੀਅਰ ਆ ਗਿਆ ਤਰਵੰਜਾ ਦਸ ਬਾਈ ਜੀ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਡਬਲ ਪੀਟੀਓ ਆ, ਇਹ ਵੀ ਪੰਜਾਬ ਨੰਬਰ ਆ, ਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਜੀ ਇਹ।
ਜੀ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ। ਫਿਰ ਇਧਰਲੇ ਪਾਸੇ ਅਰਜਨ ਨੋਵੋ ਖੜਾ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦਾ
ਜੀ ਜੀ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ।
ਜੀ।
ਫਿਰ ਆ ਗਿਆ ਮੈਸੀ ਪਚਾਨਵੇਂ ਸੌ ਜੀ ਵੀਰੇ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ, ਸਮਾਰਟ ਸੀਰੀਜ਼ ਦੇ ਵਿੱਚ, ਫੋਰ ਸਪੀਡ ਜੀ, ਬਾਰਾਂ ਸੌ ਘੰਟਾ ਚੱਲਿਆ ਓਰੀਜਨਲ, ਵੇਟ ਵਗੈਰਾ ਅੱਗੇ ਜਿਹੜੇ ਲੱਗਿਆ ਸਾਰਾ ਕੁਝ ਨਾਲ ਹੀ ਮਿਲੂਗਾ ਜੀ।
ਠੀਕ ਆ। ਇਹਦੇ ਵੇਟ ਵਗੈਰਾ ਹੀ ਨਾਲ ਹੀ ਆਏ ਆ। ਠੀਕ ਆ।
ਇੱਧਰ ਹੀ ਲੰਘ ਜੀਏ।
ਇਹ ਦੇ ਦਾਂਗੇ ਆਪਾਂ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ।
ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਹਾਂਜੀ।
ਫਿਰ ਇੱਧਰਲੇ ਪਾਸੇ ਬਾਈ ਮੈਸੀ ਪਚਾਨਵੇਂ ਸੌ ਹੋਰ ਖੜਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆਈ ਮੈਸੀ, ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ, ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ। ਇਹਦੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ
ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ।
ਜੀ।
ਟਾਇਰ ਇਹਨੂੰ ਰੇਡੀਅਲ ਲੱਗੇ ਆ, ਪੱਚੀ ਸੌ ਘੰਟਾ ਚੱਲਿਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ। ਹੁਣ ਇੱਧਰਲੇ ਪਾਸੇ ਬਾਈ ਚੁਰੰਜਾ ਜ਼ੀਰੋ ਪੰਜ ਇੱਕ ਹੋਰ ਖੜਾ
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਜਮਾ ਟੌਪ ਮਾਡਲ ਆ, ਪੰਦਰਾਂ ਸੌ ਘੰਟਾ ਚੱਲਿਆ, ਇਹਦੀ ਡਿਮਾਂਡ ਹੈਗੀ ਅੱਠ ਲੱਖ ਦਸ ਹਜ਼ਾਰ ਰੁਪਏ ਜੀ।
ਜੀ। ਜੀ ਜੀ, ਅੱਠ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ। ਫਿਰ ਆ ਛਪੰਜਾ ਵੀ ਖੜਾ ਨਿਊ ਹਾਲੈਂਡ ਫੋਰ ਬਾਈ ਫੋਰ ਬਾਈ, ਇਹ ਚੈੱਕ ਕਰੋ ਪਹਿਲਾਂ ਟਰੈਕਟਰ ਕੰਡੀਸ਼ਨ ਚੈੱਕ ਕਰੋ, ਫਿਰ ਤੁਹਾਨੂੰ ਇਹਦੇ ਬਾਰੇ ਦੱਸਦੇ। ਜਮਾ ਨਵਾਂ ਟਰੈਕਟਰ ਆ ਤੁਹਾਡੇ ਸਾਹਮਣੇ ਆ। ਬਾਕੀ ਦੱਸਿਓ ਜੀ ਇਹਦੇ ਬਾਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੰਜਾਬ ਨੰਬਰ ਹੈ ਵੀ ਟਰੈਕਟਰ,
ਪੰਜਾਬ ਨੰਬਰ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਬਾਈ,
ਓਰੀਜਨਲ ਅਠਾਰਾਂ ਸੌ ਘੰਟੇ ਚੱਲਿਆ, ਅਠਾਰਾਂ ਸੌ ਘੰਟੇ ਓਰੀਜਨਲ ਚੱਲਿਆ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਆ।
ਅਠਾਰਾਂ ਸੌ ਘੰਟਾ ਓਰੀਜਨਲ ਚੱਲਿਆ ਜੀ, ਸਾਰਾ ਕੁਝ ਨਾਲ ਆ ਜੀ। ਠੀਕ ਆ, ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਕਹਿ ਦਈਏ ਵੀ ਟਰੱਕ ਜਿੱਦਾਂ ਟਰੈਕਟਰ ਆ ਤੇ ਨਾਲ ਜਿੰਨਾ ਕੋਲ ਲੱਗਿਆ ਸਾਰਾ ਕੁਝ ਨਾਲ ਹੀ ਮਿਲੂਗਾ ਨਾ ਬਾਈ ਜੀ।
ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ। ਹਾਂਜੀ।
ਫਿਰ ਇੱਧਰਲੇ ਪਾਸੇ ਅੱਠ ਸੌ ਪਚਵੰਜਾ ਖੜਾ ਜੀ,
ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਟਰੈਕਟਰ, ਅੱਗੇ ਇਹਨੂੰ ਵੇਟ ਵਗੈਰਾ ਲੱਗਿਆ, ਪਿੱਛੇ ਵੀ ਵੇਟ ਨੇ, ਛਤਰੀ ਵਗੈਰਾ ਡੈਕ ਵਗੈਰਾ ਸਾਰਾ ਕੁਝ ਨਾਲ ਹੀ ਆ।
ਦੋ ਹਜ਼ਾਰ ਵੀਹ ਮਾਡਲ। ਠੀਕ ਆ ਜੀ। ਜੀ
ਹਜ਼ਾਰ ਕੁ ਘੰਟਾ ਚੱਲਿਆ ਜੀ ਇਹ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ।
ਜੀ, ਸੱਤ ਲੱਖ ਪਚਾਸੀ ਹਜ਼ਾਰ ਰੁਪਏ। ਫਿਰ ਅੱਠ ਸੌ ਪਚਵੰਜਾ ਨੌ ਸੌ ਤਰੇਹਠ ਸੌਰੀ ਜੀ।
ਇਹ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ, ਤੇ ਟਾਇਰ ਵਗੈਰਾ ਇਹਦੇ ਨਾਲ, ਪਿੱਛੇ ਵੇਟ ਲੱਗਿਆ ਇਹਨੂੰ।
ਜੀ, ਪਿੱਛੇ ਵੇਟ ਰੱਖ। ਠੀਕ ਆ ਜੀ,
ਇਹ ਵੀ ਪੰਜਾਬ ਨੰਬਰ ਹੈਗਾ। ਇਹ ਦੇ ਦਾਂਗੇ ਆਪਾਂ ਛੇ ਲੱਖ ਨੱਬੇ ਹਜ਼ਾਰ ਦਾ।
ਛੇ ਲੱਖ ਨੱਬੇ ਹਜ਼ਾਰ। ਫਿਰ ਇੱਧਰਲੇ ਪਾਸੇ ਪ੍ਰੀਤ ਖੜਾ ਸੱਠ ਉਣੰਜਾ
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਥ੍ਰੀ ਸਪੀਡ ਵਾਲਾ, ਨਾਲ ਦੇ ਟਾਇਰ ਨੇ, ਇਹਨੂੰ ਵੀ ਹਜ਼ਾਰ ਕੁ ਘੰਟਾ ਚੱਲਿਆ।
ਜੀ। ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਏ।
ਇਹ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਫਿਰ ਅੱਠ ਸੌ ਪਚਵੰਜਾ ਆ ਗਿਆ ਵੀਰੇ,
ਇਹ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਇੱਕ ਸੌ ਅੱਠ ਘੰਟੇ ਚੱਲਿਆ।
ਚੌਵੀ ਮਾਡਲ। ਠੀਕ ਆ, ਇੱਕ ਸੌ ਅੱਠ ਘੰਟੇ ਚੱਲਿਆ ਹੋਇਆ
ਹਾਂਜੀ, ਜਮਾ ਨਵਾਂ ਟਰੈਕਟਰ ਹੈ ਵੀ, ਤੇ ਇਹਦੀ ਡਿਮਾਂਡ ਹੈਗੀ ਹੈ ਸੱਤ ਲੱਖ ਨੱਬੇ ਹਜ਼ਾਰ ਰੁਪਏ ਜੀ।
ਜੀ, ਸੱਤ ਲੱਖ ਨੱਬੇ। ਫਿਰ ਸੋਨਾਲੀਕਾ ਆ ਗਿਆ ਵੀਰੇ ਇੱਧਰ
ਸੋਨਾਲੀਕਾ ਆ ਗਿਆ ਜੀ ਇਹ ਦੋ ਹਜ਼ਾਰ ਉੱਨੀ ਮਾਡਲ, ਤੇ ਇਹਦੀ ਡਿਮਾਂਡ ਹੈਗੀ ਹੈ ਕਿ ਟਾਇਰ ਵਗੈਰਾ ਇਹਦਾ ਸਾਰਾ ਕੁਝ ਨਾਲ ਦੀ ਹੈ ਜੀ।
ਜੀ, ਸਾਰਾ ਕੁਝ ਨਾਲ ਦੀ ਹੈ ਟਾਇਰ ਵਗੈਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਓਕੇ। ਇਹਦਾ ਕੀ ਸਿਸਟਮ ਆ, ਕਿੰਨਾ ਰੇਟ ਆ?
ਇਹ ਪੰਜ ਲੱਖ ਰੁਪਏ ਦਾ ਹੈਗਾ ਜੀ।
ਪੰਜ ਲੱਖ। ਫਿਰ ਇੱਧਰ ਪੰਜਾਹ ਪੰਜਾਹ ਡੀ ਖੜਾ ਜੌਂਡੀਅਰ।
ਹਾਂਜੀ। ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਨਵੇਂ ਟਾਇਰਾਂ ਦੇ ਵਿੱਚ, ਪੰਜਾਬ ਨੰਬਰ, ਇਹਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਜੀ।
ਠੀਕ ਆ। ਫਿਰ ਅਰਜਨ ਆ ਗਿਆ ਜੀ।
ਅਰਜਨ ਦੋ ਹਜ਼ਾਰ ਉੱਨੀ ਮਾਡਲ ਆ, ਇਹ ਵੀ ਪੰਜਾਬ ਨੰਬਰ, ਡਬਲ ਡਿਸਟ੍ਰੀਬਿਊਟਰ ਵਾਲਾ ਗਾ, ਸੈਂਟਰ ਗੇਅਰ ਆ, ਤੇ ਇਹ ਦੇ ਦਿਆਂਗੇ ਆਪਾਂ ਟਰੈਕਟਰ ਪੰਜ ਲੱਖ ਅੱਸੀ ਹਜ਼ਾਰ ਦਾ।
ਜੀ ਜੀ ਜੀ, ਪੰਜ ਲੱਖ ਅੱਸੀ ਹਜ਼ਾਰ ਦਾ।
ਹਾਂਜੀ।
ਉਧਰਲੇ ਪਾਸੇ ਇੱਕ ਸੋਨਾਲੀਕਾ ਖੜਾ ਡੀ I ਸੱਤ।
ਉਹ ਦੋ ਹਜ਼ਾਰ ਵੀਹ ਮਾਡਲ ਆ ਜੀ, ਤੇ ਉਹਦੀ ਡਿਮਾਂਡ ਹੈਗੀ ਆ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਫਿਰ ਇਧਰਲੇ ਪਾਸੇ ਹੋਰ ਟਰੈਕਟਰ ਖੜੇ ਹਜੇ, ਇਹ ਨਾ ਸੋਚੋ ਕਿ ਵੀਡੀਓ ਮੁੱਕਣ ਵਾਲੀ ਆ, ਟਰੈਕਟਰ ਹਜੇ ਬਹੁਤ ਖੜੇ ਆ, ਬਾਹਰ ਵੀ ਖੜੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਿਹੜਾ ਜਿੰਨੇ ਕਿ ਇੱਥੇ ਹੈਗੇ ਉਹ ਤੁਹਾਨੂੰ ਦਿਖਾ ਦਿੰਨੇ ਆ ਜੀ।
ਫਿਰ ਇੱਧਰ ਅੱਠ ਸੌ ਪਚਵੰਜਾ ਬਾਰੇ ਦੱਸਤਾ ਸੀ ਇਹ।
ਅੱਠ ਸੌ ਪਚਵੰਜਾ ਰਹਿੰਦਾ ਆਪਣਾ, ਦੋ ਹਜ਼ਾਰ ਅੱਠ ਮਾਡਲ ਹੈ ਇਹ।
ਦੋ ਹਜ਼ਾਰ ਅੱਠ ਮਾਡਲ ਆ ਬਾਈ।
ਨਵੇਂ ਟਾਇਰ ਨੇ ਇਹਦੇ, ਇਹ ਵੀ ਪੰਜਾਬ ਨੰਬਰ ਹੈ ਜੀ।
ਓਕੇ।
ਇਹਦੀ ਡਿਮਾਂਡ ਹੈਗੀ ਹੈਗੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ। ਲਓ ਜੀ,
ਹਾਂ, ਟਰੈਕਟਰ ਓਰੀਜਨਲ ਹੀ ਆ ਜੀ ਸਾਰਾ।
ਸਾਰਾ ਟਰੈਕਟਰ ਇਹਦੇ ਨਾਲ ਆ।
ਹਾਂਜੀ।
ਠੀਕ ਹੈ ਜੀ। ਫਿਰ ਆ ਗਿਆ ਇਧਰਲੇ ਪਾਸੇ ਨਿਊ ਹਾਲੈਂਡ ਪੈਂਹਠ ਸੌ ਜੀ।
ਹਾਂਜੀ, ਇਹ ਪੈਂਹਠ ਸੌ ਨਿਊ ਹਾਲੈਂਡ ਦੋ ਹਜ਼ਾਰ ਬਾਰਾਂ ਮਾਡਲ ਆ।
ਜੀ।
ਟਾਇਰ ਨਵੇਂ ਆ ਇਹਦੇ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਜੀ।
ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਪੰਜ ਲੱਖ ਚਾਲੀ ਹਜ਼ਾਰ ਰੁਪਏ ਦਾ ਇਹ ਟਰੈਕਟਰ ਤੁਹਾਡਾ ਹੋ ਜਾਊਗਾ। ਤੇ ਇੱਕ ਗੱਲ ਹੋਰ ਮੇਨ ਕਰ ਲਈਏ ਵੀ ਜੇ ਕਿਸੇ ਨੇ ਲੋਨ ਵਗੈਰਾ ਕਰਵਾਉਣਾ ਹੋਵੇ, ਉਹ ਕਰਵਾ ਦਿੰਦੇ ਹੋ?
ਉਹ ਹਾਂ, ਪਰ ਇਹ ਟਰੈਕਟਰ ਤੇ ਕਰਵਾ ਦਿੰਦੇ ਆ, ਗਿਆਰਾਂ ਮਾਡਲ ਤੋਂ ਉੱਪਰ ਨੂੰ ਲੋਨ ਹੋਣਾਗਾ ਤੇ ਉਹ ਘੱਟ ਡੇਢ ਤੋਂ ਦੋ ਲੱਖ ਰੁਪਈਆ ਲੱਗਦੀ ਹੈ ਜੀ।
ਗਿਆਰਾਂ ਮਾਡਲ ਦੇ ਉੱਤੇ ਲੋਨ ਹੋਵੇ, ਕਿੰਨੀ ਕੁ ਡਾਊਨ ਪੇਮੈਂਟ ਲੱਗਦੀ ਹੈ? ਡੇਢ ਕੁ ਲੱਖ, ਡੇਢ ਤੋਂ ਦੋ ਲੱਖ ਰੁਪਇਆ ਦੇ ਕੇ ਟਰੈਕਟਰ ਤੁਸੀਂ ਲਿਆ ਸਕਦੇ ਹੋ ਨਾ।
ਹਾਂਜੀ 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 ਹਾਂਜੀ।
ਫਿਰ ਆ ਗਿਆ ਇਧਰਲੇ ਪਾਸੇ ਕਬੋਟਾ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਟਾਇਰ ਨਾਲ ਦੇ ਇਹਦੇ, ਤਿੰਨ ਹਜ਼ਾਰ ਘੰਟਾ ਚੱਲਿਆ ਹਲੇ।
ਜੀ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ।
ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਫਿਰ ਨਿਊ ਹਾਲੈਂਡ ਛਪੰਜਾ ਵੀਹ ਖੜਾ ਬਾਈ ਇਧਰਲੇ ਪਾਸੇ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੰਜਾਬ ਨੰਬਰ ਆ, ਨੌ ਸੌ ਘੰਟਾ ਚੱਲਿਆ, ਦਸ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਜੀ। ਨੌ ਸੌ ਘੰਟਾ ਚੱਲਿਆ, ਦਸ ਲੱਖ ਰੁਪਏ ਦੀ ਡਿਮਾਂਡ ਆ। ਫਿਰ ਆ ਗਿਆ ਪ੍ਰੀਤ ਨੌ ਸੌ ਪਚਵੰਜਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਫੋਰ ਫੋਰ ਬਾਈ ਫੋਰ ਹੈਗਾ ਤੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਜੀ। ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ, ਚੈੱਕ ਕਰੋ। ਫਿਰ ਆ ਗਿਆ ਮੈਸੀ ਪਚਾਨਵੇਂ ਸੌ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਇਹਦੀ ਡਿਮਾਂਡ ਹੈਗੀ ਆ ਛੇ ਲੱਖ ਸੱਠ ਹਜ਼ਾਰ ਰੁਪਏ ਜੀ।
ਜੀ। ਛੇ ਲੱਖ ਸੱਠ ਹਜ਼ਾਰ ਰੁਪਏ।
ਹਾਂਜੀ।
ਛੇ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਆ ਬਈ। ਇਹਦੀ ਕੰਡੀਸ਼ਨ ਚੈੱਕ ਕਰੋ, ਟਰੈਕਟਰਾਂ ਦੀ ਕੰਡੀਸ਼ਨ ਯਾਰ ਮੈਨੂੰ ਦੱਸਣ ਦੀ ਲੋੜ ਨਹੀਂ, ਨਵਿਆਂ ਵਰਗੀ ਕੰਡੀਸ਼ਨ ਮਿਲੂਗੀ। ਲਓ ਜੀ।
ਦੋ ਸੌ ਇਕਤਾਲੀ ਮੈਸੀ ਫੋਰ ਬਾਈ ਫੋਰ ਦੋ ਹਜ਼ਾਰ ਵੀਹ ਮਾਡਲ ਹੈ ਜੀ, ਤੇਰਾਂ ਸੌ ਘੰਟਾ ਚੱਲਿਆ, ਟਾਇਰ ਟੂਰ ਨਾਲ ਦੀ ਨੇ ਇਹਦੇ।
ਜੀ ਜੀ। ਟਾਇਰ ਟੂਰ ਇਹਦੇ ਵੀ ਨਾਲ ਦੇ ਆ।
ਪੰਜਾਬ ਨੰਬਰ ਹੈ, ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਰੁਪਏ ਜੀ।
ਪੰਜ ਲੱਖ ਨੱਬੇ ਹਜ਼ਾਰ ਰੁਪਏ ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ।
ਇੱਧਰ ਤੁਹਾਨੂੰ ਛੋਟੇ ਟਰੈਕਟਰ ਵੀ ਦਿਖਾ ਦਿੰਦੇ ਆ।
ਇੱਧਰ ਛੋਟੇ ਟਰੈਕਟਰ, ਜਿਵੇਂ ਬਾਈ ਕਿਸੇ ਨੇ ਵਿੱਚ ਕਟਵਾਉਣਾ ਹੋਵੇ ਟਰੈਕਟਰ, ਉਹ ਵੀ ਕੱਟ ਲੈਂਦੇ ਹੋ?
ਹਾਂ, ਕੱਟ ਲੈਂਦੇ, ਜਿਵੇਂ ਆਹ ਛੋਟੇ ਟਰੈਕਟਰ ਆਪਣੇ ਕੋਲੇ ਸਾਰੇ ਵਿੱਚ ਕੱਟੇ ਹੋਏ ਆ ਜੀ,
ਆਹ ਸਾਰੇ ਬਾਈ ਜਿੰਨੇ ਟਰੈਕਟਰ ਇੱਧਰਲੇ ਪਾਸੇ ਖੜੇ ਆ, ਇਹ ਟਰੈਕਟਰ ਵਿੱਚ ਕੱਟੇ ਹੋਏ ਆ। ਜਿਵੇਂ ਕਿਸੇ ਨੇ ਨਵਾਂ ਮਾਡਲ ਲੈ ਲੈਂਦਾ ਵਿੱਚ ਕਟਾ ਕੇ ਪੁਰਾਣੇ ਟਰੈਕਟਰ, ਉਵੇਂ ਟਰੈਕਟਰ ਖੜੇ ਆ।
ਘੱਟ ਰੇਟ ਵਾਲੇ ਟਰੈਕਟਰ ਨੇ ਇਹ।
ਆਹ ਆ ਗਿਆ ਵੀਰੇ ਆਇਸ਼ਰ।
ਇਹ ਦੋ ਹਜ਼ਾਰ ਪੰਜ ਮਾਡਲ ਹੈ, ਪੰਜਾਬ ਨੰਬਰ ਆ, ਛਪੰਜਾ ਸੱਠ, ਟਾਇਰ ਚਾਰੇ ਨਵੇਂ ਆ ਇਹਨੂੰ, ਢਾਈ ਲੱਖ ਰੁਪਈਆ ਡਿਮਾਂਡ ਹੈ ਇਹਦੀ।
ਓਕੇ। ਢਾਈ ਲੱਖ ਰੁਪਏ ਡਿਮਾਂਡ ਆ। ਸੱਤ ਸੌ ਪੈਂਤੀ।
ਇਹ ਛਿਆਨਵੇਂ ਮਾਡਲ ਹੈ ਜੀ, ਟਾਇਰ ਨਵੇਂ ਆ ਇਹਦੇ ਵੀ, ਇਹ ਇੱਕ ਲੱਖ ਪੈਂਤੀ ਹਜ਼ਾਰ ਦਾ ਜੀ।
ਹੂੰ। ਇੱਕ ਲੱਖ ਪੈਂਤੀ ਹਜ਼ਾਰ। ਚੁਰੰਜਾ ਸੌ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਦਾ ਜੀ।
ਦੋ ਲੱਖ ਪਝੱਤਰ ਹਜ਼ਾਰ ਦਾ। ਇੱਧਰਲੇ ਪਾਸੇ ਸੋਨਾਲੀਕਾ।
ਇਹ ਨੜਿਨਵੇਂ ਮਾਡਲ ਹੈ ਜੀ, ਇਹਦੇ ਵੀ ਟਾਇਰ ਨਵੇਂ ਆ, ਇਹਦੀ ਡਿਮਾਂਡ ਹੈਗੀ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਪਚਵੰਜਾ ਹਜ਼ਾਰ, ਸੋਨਾਲੀਕਾ ਹੀ ਫੇਰ ਡੀ ਹੈ ਜੀ ਪਚਵੰਜਾ।
ਇਹ ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ, ਸਾਰਾ ਟਰੈਕਟਰ ਓਰੀਜਨਲ ਹੀ ਆ ਜੀ ਇਹ ਜੀ, ਟਾਇਰ ਨਵੇਂ ਆ ਇਹਨੂੰ ਵੀ, ਇਹਦੀ ਡਿਮਾਂਡ ਹੈਗੀ ਆ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਜੀ ਜੀ। ਜੀ ਜੀ। ਜਿਵੇਂ ਮਾੜਾ ਮੋਟਾ ਕਿਸੇ ਪਾਸੋਂ ਥੋੜਾ ਬਹੁਤਾ ਪੇਂਟ ਹੋਊ, ਦੱਸ ਕੇ ਦਓਗੇ?
ਉਹ ਆਪਾਂ ਦੱਸ ਦਾਂਗੇ ਜੀ ਵੀ ਜਿੱਥੇ ਕਿਤੇ ਪੇਂਟ ਹੋਇਆ।
ਜੀ ਜੀ। ਆਜੋ, ਹਜੇ ਮੁੱਕੀ ਨਹੀਂ ਵੀਡੀਓ, ਇਹ ਨਾ ਸਮਝ ਲਿਓ ਵੀ ਟਰੈਕਟਰ ਇੱਧਰ ਹੋਰ ਵੀ ਖੜੇ ਆ। ਇਹ ਆਏ, ਆਹ ਦੇਖੋ ਨੌ ਸੌ ਅਠੱਤਰ ਸਵਰਾਜ
ਇਹ ਆਪਣੇ ਕੋਲ ਦੋ ਹਜ਼ਾਰ ਨੌ ਮਾਡਲ ਆ ਜੀ, ਇਹ ਗਿਣਤੀ ਦੇ ਟਰੈਕਟਰ ਹੀ ਆ ਪੰਜਾਬ 'ਚ।
ਦੋ ਹਜ਼ਾਰ ਨੌ ਮਾਡਲ ਆ। ਇਹ ਤਾਂ ਰੇਅਰ ਹੀ ਹੈ ਮੇਰੇ ਖਿਆਲ ਨਾਲ ਜਮਾਂ।
ਹਾਂਜੀ, ਅੱਸੀ ਪਾਵਰ ਦਾ ਟਰੈਕਟਰ ਆ ਇਹ, ਥ੍ਰੀ ਸਪੀਡ ਕਰਾਰੋ ਗੇਅਰ, ਫੋਰ ਬਾਈ ਫੋਰ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਹੂੰ। ਜੀ ਜੀ। ਓਕੇ।
ਇਹਦੀ ਡਿਮਾਂਡ ਹੈਗੀ ਆ ਸਾਢੇ ਛੇ ਲੱਖ ਰੁਪਇਆ।
ਸਾਢੇ ਛੇ ਲੱਖ ਰੁਪਈਆ, ਸਾਢੇ ਛੇ ਲੱਖ ਡਿਮਾਂਡ ਹੈ ਜੀ।
ਹਾਂਜੀ ਹਾਂਜੀ।
ਫਿਰ ਇੱਧਰਲੇ ਪਾਸੇ ਮੈਸੀ ਖੜਾ।
ਇਹਦੇ ਬਾਰੇ ਦੱਸ ਦਿਓ।
ਇਹ ਦੋ ਹਜ਼ਾਰ ਪੰਜ ਮਾਡਲ ਹੈ ਮੈਸੀ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਇਹ ਦੋ ਹਜ਼ਾਰ ਪੰਦਰਾਂ ਮਾਡਲ ਅਰਜਨਾ, ਮੈਟ ਗੇਅਰ ਦੇ ਵਿੱਚ ਆ, ਚੇਂਜਰ ਵਾਲਾ।
ਹੂੰ ਜੀ। ਇਹਦੇ ਬਾਰੇ? ਓਕੇ।
ਚਾਰ ਲੱਖ ਨੱਬੇ ਹਜ਼ਾਰ ਰੁਪਏ ਦਾ ਜੀ ਇਹ।
ਚਾਰ ਲੱਖ ਨੱਬੇ ਹਜ਼ਾਰ ਦਾ। ਫਿਰ ਇਧਰਲੇ ਪਾਸੇ ਆ ਗਿਆ ਮੈਸੀ।
ਇਹ ਚੌਵੀ ਮਾਡਲ ਆ ਜੀ, ਦਸ ਪੈਂਤੀ ਮੈਸੀ।
ਨਵਾਂ ਆਇਆ ਤਾਂ।
ਇਹਦੇ ਬਿੱਲ ਹਜੇ ਕੱਟਣੇ ਆ, ਪੰਜ ਲੱਖ ਅੱਸੀ ਹਜ਼ਾਰ ਦਾ ਗਾ।
ਪੰਜ ਲੱਖ ਅੱਸੀ ਦਾ। ਉਹ ਪ੍ਰੀਤ?
ਉਹ ਚੌਂਤੀ ਨਾਲ, ਉਹ ਵੀ ਚੌਵੀ ਮਾਡਲ ਆ ਜੀ।
ਓਕੇ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਚਾਰ ਲੱਖ ਸੱਤਰ ਦਾ। ਫਿਰ ਆ ਗਿਆ ਇਧਰਲੇ ਪਾਸੇ ਸੋਨਾਲੀਕਾ ਡੀ I
ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ ਆ ਜੀ ਇਹ।
ਜੀ।
ਸਾਰਾ ਟਰੈਕਟਰ ਇਹ ਵੀ ਓਰੀਜਨਲ ਹੀ ਹੈਗਾ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ।
ਜੀ। ਓਕੇ। ਫਾਰਮ ਟਰੈਕ ਖੜਾ।
ਇਹ ਫਾਰਮ ਟਰੈਕ ਸੱਠ ਸੱਠ ਦੋ ਹਜ਼ਾਰ ਚੌਦਾਂ ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ।
ਜੀ।
ਤੇ ਇਹਦੀ ਡਿਮਾਂਡ ਹੈਗੀ ਹੈਗੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਤਿੰਨ ਲੱਖ ਨੱਬੇ ਹਜ਼ਾਰ। ਤੇ ਕੰਟੈਕਟ ਨੰਬਰ ਮਾੜਾ ਜਿਹਾ ਸ਼ੇਅਰ ਕਰ ਦਿਓ ਤੇ ਲੋਕੇਸ਼ਨ ਇੱਕ ਵਾਰ।
ਨੰਬਰ ਆਪਣਾ ਹੈਗਾ ਗਾ ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਉਣਹੱਤਰ। ਦੂਸਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਬੱਤੀ ਸਤਾਰਾਂ ਨੌ ਸੌ ਛਿਆਲੀ।
ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਤੁਹਾਨੂੰ ਚਾਹੀਦਾ, ਇਹਨਾਂ ਨਾਲ ਸੰਪਰਕ ਕਰ ਲਿਓ।
ਜੇ ਕਿਸੇ ਨੇ ਟਰੈਕਟਰ ਕੋਈ ਵੀ ਰੈਂਟ ਤੇ ਵੀ ਲੈਣਾ, ਉਹ ਵੀ ਟਰੈਕਟਰ ਮਿਲ ਜੂਗਾ, ਚਾਹੇ ਇੱਕ ਮਹੀਨੇ ਵਾਸਤੇ ਚਾਹੀਦਾ, ਚਾਹੇ ਇੱਕ ਦਿਨ ਵਾਸਤੇ।
ਓਕੇ, ਲਓ ਜੀ, ਕਿਰਾਏ ਤੇ ਟਰੈਕਟਰ ਲੈਣਾ ਤਾਂ ਬਾਈ ਹੋਰਾਂ ਨਾਲ ਸੰਪਰਕ ਕਰੋ, ਕਿਸੇ ਵੀ ਤਰ੍ਹਾਂ ਦਾ ਚਾਹੀਦਾ। ਜੇ ਤੁਸੀਂ ਲੋਨ ਤੇ ਟਰੈਕਟਰ ਲੈਣਾ, ਲੋਨ ਤੇ ਵੀ ਲੈ ਸਕਦੇ ਹੋ। ਬਾਕੀ ਜਿਹੜਾ ਮਰਜ਼ੀ ਟਰੈਕਟਰ ਤੁਸੀਂ ਇਹਨਾਂ ਦੇ ਕੋਲੋਂ ਮੰਗੋਗੇ, ਤੁਹਾਨੂੰ ਉਹ ਟਰੈਕਟਰ ਹਾਜ਼ਰ ਮਿਲੂਗਾ। ਸ਼ੇਅਰ ਕਰ ਦਿਓ, ਉੱਤੇ ਨੰਬਰ ਬਾਈ ਦਾ ਚੱਲੀ ਜਾਂਦਾ। ਧੰਨਵਾਦ ਵੀਰੇ।
ਧੰਨਵਾਦ ਜੀ।